ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਪੰਜ ਵੱਛੀਆਂ ਟੌਪ ਟੌਪ ਦੀਆਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਸੋਨੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਬਾਈ, ਕਿੰਨੇ ਵੱਛੀਆਂ ਵਿਕਾਊ ਆਪਣੇ ਕੋਲ ਅੱਜ?
ਆਪਣੇ ਕੋਲੇ ਪੰਜ ਵੱਛੇ ਵੀਰ ਜੀ।
ਠੀਕ ਹੈ ਜੀ। ਆ ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ, ਕਿੰਨੇ ਟਾਈਮ ਦੀ ਹੋਗੀ?
ਇਹ 11 12 ਕੁ ਮਹੀਨੇ ਦਾ ਬੱਚਾ ਜੀ, ਖੀਰਾ ਹੀ ਹੈ।
ਠੀਕ ਹੈ ਜੀ। ਤੇ ਰੇਟ ਭਰਾ ਇਹਦਾ?
ਇਹਦਾ ਰੇਟ ਜਮਾ ਹਾਂ ਨਾ ਜੀ ਵਾਲੀ ਗੱਲ 15,000 ਰੁਪਏ ਜੀ।
ਠੀਕ ਹੈ ਜੀ। ਤੇ ਜਿਹੜੀ ਨਾਲ ਦੀ ਵੱਛੀ ਹੈ, ਇਹ ਕਿੰਨੇ ਟਾਈਮ ਦੀ ਹੈ ਜੀ?
ਇਹ ਵੀ ਜੀ 11 12 ਕੁ ਮਹੀਨਿਆਂ ਦੀ ਹੋਈ ਹੈ ਜੀ।
ਇਹਦਾ ਰੇਟ ਜੀ?
ਇਹਦਾ ਮੁੱਲ 17,000 ਹੈ ਜੀ।
ਇਹਦਾ 17,000। ਠੀਕ ਹੈ ਜੀ। ਆ ਲਓ।
ਖੀਰੇ ਬੱਚੇ ਆ, ਥਣਾਂ ਥੁਣਾਂ ਦੇ ਜਮਾ ਕੰਪਲੀਟ ਆ ਜੀ।
ਠੀਕ ਹੈ ਜੀ। ਕੱਦ ਵੱਡ ਸੁੱਖ ਨਾਲ ਕਰਨਾ ਸੋਹਣਾ।
ਹਾਂ।
ਠੀਕ ਹੈ ਜੀ। ਇਹਦਾ 17 ਤੇ ਇਹਦਾ ਕਿੰਨਾ ਦੱਸਿਆ? 15। ਠੀਕ ਹੈ ਜੀ, 32,000।
ਇਹਦਾ 15 ਜੀ।
ਜੇ ਕਿਸੇ ਨੇ ਦੋਨੇ ਬਈ ਇਕੱਠੇ ਲੈ ਕੇ ਆਣੇ ਫੇਰ?
ਹਾਂ, ਉਹ ਜਾਂ ਮਾਣ ਤਾਣ ਕਰ ਦਾਂਗੇ ਜੀ ਜੋੜੇ ਚ।
ਫੁੱਲ ਕਰ ਦੇਗਾ।
ਹਾਂ।
ਲਓ ਭਰਾ, ਇਹ ਵੀ ਨਗੀਨੀ ਹੈ ਵੀ ਬਹੁਤ ਸੋਹਣੀ ਆ ਫੇਸ ਕੁਆਲਿਟੀ। ਤੇ ਕਰ ਦਿਖਾਉਣੇ ਦੂਜੀ ਵੱਛੀ। ਹਾਂਜੀ ਬਾਈ, ਤੀਜੇ ਨੰਬਰ ਵੱਛੀ ਦੀ ਦੱਸੋ ਜੀ, ਕਿੰਨੇ ਟਾਈਮ ਦੀ ਹੈ?
ਇਹ ਦੋਂਦੀ ਹੋ ਗਈ ਜੀ ਮੂੰਹੋਂ।
ਠੀਕ ਹੈ ਜੀ।
ਦੁੱਗ ਦੇ ਚੱਕੇ ਆਈ ਇਹਨੇ।
ਠੀਕ ਹੈ ਜੀ। ਤੇ ਆਪਣਾ ਰੇਟ ਭਰਾ ਦਾ?
ਇਹਦਾ ਰੇਟ 20,000 ਰੁਪਏ ਜੀ।
ਇਹਦਾ 20,000।
ਹਾਂ।
ਭਰਾ ਫੇਸ ਬਹੁਤ ਸੋਹਣਾ ਵੱਛੀ ਦਾ, ਕਰਮਾਂ ਵਾਲੀ ਦਾ, ਰੰਗ ਰੂਪ, ਕੰਨ ਕੁੰਨ ਬਹੁਤ ਸੋਹਣਾ, ਸ਼ੌਕੀਨ ਵੱਛੀ ਹੈ ਜੀ। ਠੀਕ ਹੈ। ਰੇਟ ਬਾਈ ਨੇ ਬਿਲਕੁਲ ਜਾਇਜ਼ ਹੀ ਦੱਸਿਆ। ਠੀਕ ਹੈ, ਕੋਈ ਬਾਹਲੇ ਨਹੀਂ। ਬਈ ਕਰੋ ਮਾੜਾ ਜਿਹਾ ਥਣ ਦਿਖਾਇਓ ਇਹਦੇ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਵੱਛੀ ਸੋਹਣੀ ਆ, ਸਕੀਨ ਆ, ਦੇਖ ਸਕਦੇ ਹੋ।
ਹਾਂ,
ਤੇ ਆ ਜਿਹੜੀ ਛੋਟੀ ਆ ਵੀਰੇ?
ਆ ਚੌਥੇ ਨੰਬਰ ਤੇ ਆਈ, ਇਹਦੀ ਮਾੜੀ ਸਿੰਗਾਂ ਦੀ ਫੋਟ ਹੈ ਜੀ, ਉਹ ਦਾਗੇ ਵੀ ਜਾਣਗੇ ਖੈਰ।
ਠੀਕ ਹੈ ਜੀ। ਮਾੜਾ ਫੇਸ ਦਿਖਾ ਦਿਓ ਮਾੜਾ ਨੇੜੇ ਕਰਕੇ, ਉਹਨੂੰ ਦਿਖਾ ਦਿਓ ਮਾੜਾ ਜਿਹਾ ਬਸ ਐਂ। ਲਓ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਭਰਾ। ਨਗੀਨੀ ਆ ਬਾਈ ਕੋਲ ਚਾਰ। ਤੇ ਇਹਨੂੰ ਤੋਰ ਦਿਓ ਭਰਾ ਮਾੜਾ ਜਿਹਾ। ਵੈਸੇ ਚਾਰੇ ਆਪਾਂ ਦਿਖਾਈ ਦਿੰਦੇ ਭਰਾ ਤੋਰ ਕੇ।
ਇਹਦਾ ਮੁੱਲ ਵੀ ਜਾਇਜ਼ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਦੱਸਿਆ ਜੀ ਇਹਦਾ?
ਇਹਦਾ ਮੁੱਲ 7000 ਰੁਪਏ ਜੀ।
ਇਹਦਾ 7000 ਭਰਾ। ਠੀਕ ਹੈ ਜੀ। ਆ ਵੀ ਤੋਰ ਦਿਓ ਬਾਈ। ਇੱਕ ਮਿੰਟ ਬਾਈ, ਇੱਧਰ ਕਰ ਲੈਣ ਸਾਈਡ ਤੇ। ਲਓ ਜੀ, ਇਹਦਾ ਵੀ ਰੇਟ ਦੱਸ ਦਿਓ ਦੁਬਾਰੇ।
ਇਹਦਾ ਮੁੱਲ 20,000 ਹੈ ਜੀ, ਮਾਣ ਤਾਣ ਕਰ ਦਿਆਂਗੇ ਜੀ।
ਇਹਦਾ ਮੁੱਲ 20,000 ਭਰਾ। ਕਿੰਨੇ ਟਾਈਮ ਦੀ ਹੈ ਇਹ? ਦੁੱਗੀ?
ਇਹ ਹਾਂ ਜੀ, ਦੁੱਗੀ ਹੋ ਗਈ ਜੀ ਮੂੰਹੋਂ।
ਮੋੜ ਦਾ ਭਰਾ, ਮੋੜ ਦਾ। ਲਓ ਜੀ, ਚੈੱਕ ਸਕਦੇ ਹੋ ਤੋਰਾ ਤਾਰਾ, ਸ਼ੌਕੀਨ ਆ ਪੂਰੀ। ਠੀਕ ਹੈ ਜੀ। ਹਾਂਜੀ, ਇਹਨੂੰ ਤੋਰ, ਐਰ ਸਰ ਵੀ ਤੋਰ ਦੋ। ਲੋ ਭਰਾ, ਤੋਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕੱਦ ਬੈੱਡ ਤੁਸੀਂ ਦੇਖ ਸਕਦੇ ਹੋ। ਤੋਰ ਦੋ ਭਰਾ, ਲੰਮੀ ਤੋਰ ਦੋ, ਤੋਰ ਲਓ, ਤੋਰ ਤੋਰ ਤੋਰ। ਥੋੜਾ ਜਿਹਾ ਡਰਦੀਆਂ। ਲਓ ਜੀ,
ਇਹਨੂੰ ਰੋਕ ਕੇ ਰੱਖੋ, ਰੋਕ ਕੇ ਰੱਖੋ।
ਲਓ ਜੀ, ਚਾਰ ਥਾਂ ਨਿਕਲਣ। ਠੀਕ ਹੈ ਜੀ, ਰੋਕ ਲਾ ਬਾਈ।
ਚੱਲ ਕੋਈ ਗੱਲ ਨਹੀਂ, ਬਸ ਕੋਈ ਗੱਲ ਨਹੀਂ, ਡਰਦੀ ਥੋੜੀ। ਚੱਲ ਇਹਨੂੰ ਤੋਰ ਦੇ ਬਾਈ, ਇਧਰ ਨੂੰ ਤੋਰ ਦੇ।
ਇੱਧਰ ਹੀ ਤੋਰ।
ਲਓ ਜੀ, ਇਹਦਾ ਰੇਟ ਦੱਸ ਦਿਓ ਜੀ ਪਹਿਲਾਂ ਐਰ ਸਰ ਦਾ। 17,000?
ਇਹ 17,000 ਹੈ ਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨ ਤਾਨ ਕਰ ਦਾਂਗੇ, ਠੀਕ ਹੈ ਜੀ। ਤੇ ਆ ਆ ਗਈ, ਇਹਦਾ 15,000 ਹੈ ਜੀ। ਲਓ ਭਰਾ, ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਬਾਈ। ਰੋਕ ਲੈ ਇੱਕ ਮਿੰਟ।
ਇੱਕ ਪੰਜਵੀਂ ਵੱਛੀ ਅੰਦਰ ਹੈ ਜੀ, ਉਹ ਤੇ ਮਾਰ
ਠੀਕ ਹੈ ਜੀ, ਠੀਕ ਹੈ, ਉਹ ਵੀ ਦਿਖਾ ਦਿੰਦੇ। ਲਓ ਜੀ, ਠੀਕ ਹੈ ਜੀ। ਹਾਂਜੀ ਬਾਈ, ਪੰਜਵੀਂ ਵੱਛੀ ਦੀ ਦੱਸੋ ਜਾਣਕਾਰੀ।
ਇਹ ਹੈ ਮਾੜੀ ਜੀ ਕ੍ਰੋਸ ਜੀ।
ਹਾਂਜੀ।
ਰੰਗ ਪ੍ਰਿੰਟ ਬਹੁਤ ਚੰਗਾ ਜੀ, ਇਹਦਾ ਮੂੰਹੋਂ ਦੋਂਦੀ ਹੈ ਜੀ।
ਠੀਕ ਆ।
ਇਹਦਾ ਉਹੋ ਜਿਹੀ ਮੁੱਲ ਆ ਜੀ ਵੀਰ ਜੀ।
ਕਿੰਨਾ ਰੇਟ ਆ ਜੀ ਇਹਦਾ?
ਇਹਦਾ ਮੁੱਲ 10,000 ਰੁਪਇਆ ਜੀ।
ਇਹਦਾ 10,000। ਲੋ ਭਰਾ, ਬਹੁਤ ਸੋਹਣੀ ਵੱਛੀ ਇਹ ਵੀ, ਕੱਦ ਬੈੱਡ ਸੁੱਕਣਾ ਕਰਮ। ਕਿੰਨੇ ਟਾਈਮ ਦੱਸਿਆ ਜੀ ਇਹ?
ਇਹ ਦੋਂਦੀ ਹੈ ਜੀ ਮੂੰਹੋਂ।
ਦੋਂਦੀ, ਠੀਕ ਹੈ, ਦੋਂਦੀ।
ਦੁੱਗ ਦੇ ਚੱਕੇ ਹੈ ਜੀ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਬਾਈ। ਠੀਕ ਹੈ ਜੀ, ਰੇਟ ਬਿਲਕੁਲ ਜਾਇਜ਼ ਆ ਬਾਈ ਦੇ। ਬੰਨ੍ਹ ਦੋ ਭਰਾ, ਬੰਨ੍ਹ ਦੋ। ਲੋ ਭਰਾ, ਪੰਜ ਵੱਛੀਆਂ, ਪੰਜਾਂ ਜਿਹੜੀ ਫਿੱਟ ਆਉਂਦੀ ਹੈ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.